ਏਕਉਂਕਾਰ ਫਾਊਂਡੇਸ਼ਨ ਚਲਾਉਂਦੇ ਨੇ ਵੀਰ ਜੀ ਹੁਣੀ, ਗੋਡ is one. ਇਹ ਫਾਊਂਡੇਸ਼ਨ ਵੀਰ ਜੀ ਹੁਣੀ ਪਿਛਲੇ ਲੰਬੇ ਸਮੇਂ ਤੋਂ ਚਲਾ ਰਹੇ ਨੇ। ਆਪਣੇ ਵੱਲੋਂ ਇੱਕ ਨਿਸਵਾਰਥ ਸੇਵਾ ਕੁਝ ਭੈਣਾਂ ਭਰਾਵਾਂ ਨਾਲ ਰਲ ਕੇ ਇੰਡੀਆ, ਆਪਣੇ ਦੇਸ਼ ਦੇ ਵਿੱਚ, ਆਪਣੇ Punjab ਦੇ ਵਿੱਚ ਆ ਕੇ ਲੋੜਵੰਦਾਂ ਦੀ ਮਦਦ ਕਿਸੇ ਵੀ ਰੂਪ।
ਏਕਓਂਕਾਰ ਫਾਊਂਡੇਸ਼ਨ ਦੇ ਮੋਢੀ ਸੇਵਾਦਾਰ ਦਵਿੰਦਰ ਸਿੰਘ ਸਹੋਤਾ ਟੈਣੀ ਵਿਸ਼ੇਸ਼ ਤੌਰ ਤੇ ਮਨੁੱਖਤਾ ਦੀ ਸੇਵਾ ਅਦਾਰੇ ਦੇ ਸੁਪਨਿਆਂ ਦੇ ਘਰ ਵਿਖੇ ਪਹੁੰਚੇ। ਇਸ ਮੌਕੇ ਮਨੁੱਖਤਾ ਦੀ ਸੇਵਾ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਉਹਨਾਂ ਵੱਲੋਂ ਏਕਓਂਕਾਰ ਫਾਊਂਡੇਸ਼ਨ ਵੱਲੋਂ ਨਿਰਸਵਾਰਥ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਅਦਾਰੇ ਵੱਲੋਂ ਲੋੜਵੰਦਾਂ ਦੀ ਮਦਦ ਲਈ ਵਹੀਲ ਚੇਅਰ ਅਤੇ ਅਪਾਹਜ ਮਰੀਜ਼ਾਂ ਲਈ ਹੋਰ ਲੋੜਵੰਦ ਸਮਾਨ ਮੁਹੱਈਆ ਕਰਾਇਆ ਗਿਆ ਹੈ। ਤੇ ਇਹ ਵੀ ਦੱਸਣਯੋਗ ਹੈ ਕਿ ਏਕਓਂਕਾਰ ਫਾਊਂਡੇਸ਼ਨ ਵੱਲੋਂ ਪਿਛਲੇ ਦਿਨੀਂ ਮਨੁੱਖਤਾ ਦੀ ਸੇਵਾ ਕੇਂਦਰ ਲਈ ਸੇਵਾਦਾਰਾਂ ਲਈ ਦੂਰ ਦੁਰਾਡੇ ਜਾਣ ਲਈ ਪੈਟਰੋਲ ਅਤੇ ਡੀਜ਼ਲ ਦੀ ਲਗਭਗ ਚਾਲੀ ਹਜ਼ਾਰ ਰੁਪਏ ਦੀ ਮਦਦ ਕੀਤੀ ਗਈ ਸੀ।
ਤੇ ਅੱਜ ਜਿਹੜੀ ਗੱਲ ਕਰਦੇ ਆ ਏਕਉਂਕਾਰ ਫਾਊਂਡੇਸ਼ਨ ਦੀ, ਏਕਉਂਕਾਰ ਫਾਊਂਡੇਸ਼ਨ ਟੈਨੀ ਬਾਈ ਜੀ ਉਹਨਾਂ ਨੇ ਸਾਨੂੰ ਜਿਵੇਂ ਦੱਸਿਆ ਵੀ ਕਿੱਦਾਂ ਇਹਨਾਂ ਦੇ ਮਨ 'ਚ ਖਿਆਲ ਪੈਦਾ ਹੋਇਆ, ਕਿੱਦਾਂ ਇਹ ਆਪਣੀ ਮਿੱਟੀ ਨਾਲ ਜੁੜ ਕੇ ਲੋੜਵੰਦਾਂ ਦੀ ਹੈਲਪ ਕਰਦੇ ਆ, ਅਪਾਹਜ ਬੰਦਿਆਂ ਨੂੰ ਵੀਲ ਚੇਅਰਸ ਦੇਣੀਆਂ, ਲੋੜਵੰਦਾਂ ਦੀ ਮਦਦ ਕਿਸੇ ਦੇ ਇਲਾਜ ਵਾਸਤੇ, ਕਿਸੇ ਦੀ ਕਿਸ ਤਰ੍ਹਾਂ, ਮਤਲਬ ਇਹ ਸੀ। ਅੱਜ ਐਨ ਆਰ ਆਈ ਭੈਣ ਭਰਾ ਸਾਡੇ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੇ ਉੱਚੇ ਨਾਮ ਆ ਉਹਨਾਂ ਦੇ, ਤੇ ਜੇ ਉਹ ਆਪੋ ਆਪਣੇ ਇਲਾਕਿਆਂ ਦੇ ਵਿੱਚ, ਆਪੋ ਆਪਣੇ ਏਰੀਏ 'ਚ ਆਪਣੀ ਮਿੱਟੀ ਨਾਲ ਜੁੜ ਕੇ ਲੋੜਵੰਦਾਂ ਦੀ ਮਦਦ ਕਰਨ। ਅਸੀਂ ਅੱਜ ਇੱਕ ਬੇਨਤੀ ਕਰਦੇ ਹਾਂ, ਅੱਗੇ ਵੀ ਮੈਂ ਅਕਸਰ ਬੋਲਦਾ ਵੀ ਇਹ ਸੰਸਥਾਵਾਂ ਜਿਹੜੀਆਂ ਖੁੱਲ੍ਹ ਰਹੀਆਂ, ਚਾਹੇ ਸਾਡੀ ਸੰਸਥਾ ਮਨੁੱਖਤਾ ਦੀ ਸੇਵਾ ਸੁਪਨਿਆਂ ਦਾ ਘਰ ਆ ਜਾਂ ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਐਨ ਜੀ ਓ ਬਣ ਰਹੇ ਨੇ, ਇਹਨਾਂ ਦੀ ਲੋੜ ਨਾ ਪਵੇ ਸਾਡੇ Punjab ਨੂੰ। ਜੇ ਅਸੀਂ ਆਪਣੇ ਆਪਣੇ ਪਿੰਡ ਨੂੰ, ਆਪਣੇ ਇਲਾਕੇ ਨੂੰ, ਆਪਣੇ ਮੁਹੱਲੇ ਨੂੰ, ਆਪਣੇ ਜਨਮ ਸਥਾਨ ਨੂੰ, ਉੱਥੇ ਆਸ-ਪਾਸ ਦੇ ਲੋਕਾਂ ਨੂੰ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਥੋੜ੍ਹਾ ਜਿਹਾ ਹਿੱਸਾ ਵੀ ਉਹਨਾਂ ਤੱਕ ਪਹੁੰਚਾਈਏ, ਆਪ ਆਪਣੇ ਹੱਥੀਂ ਕਰੀਏ, ਪਰ ਕਿਸੇ ਨੂੰ ਨਹੀਂ ਫੜਾਉਣ ਦੀ ਲੋੜ। ਆਪ ਆਪਣੇ ਮੁਹੱਲੇ 'ਚ, ਆਪਣੇ ਰਿਸ਼ਤੇਦਾਰੀ 'ਚ ਝਾਤ ਮਾਰੋ, ਲੋੜਵੰਦ ਉੱਥੇ ਹੀ ਬੈਠੇ ਨੇ। ਜੇ ਤੁਸੀਂ ਮਦਦ ਕਰੋ ਤਾਂ Punjab ਦੇ ਵਿੱਚ ਇਸ ਤਰ੍ਹਾਂ ਦਾ ਕੋਈ ਲੋੜਵੰਦ ਨਾ ਹੋਵੇ ਜਿਨ੍ਹਾਂ ਦੀ ਹਾਲਤ ਅਸੀਂ ਦੇਖਦੇ ਹਾਂ, ਕਿਸੇ ਦੇ ਕੀੜੇ ਪਏ ਆ, ਕੋਈ ਸੰਗਲਾਂ ਨਾਲ ਬੰਨਿਆ, ਕੋਈ ਗੁਲਾਮ ਬਣਾ ਕੇ ਰੱਖਿਆ, ਕੋਈ ਅਪਾਹਜ ਹੋ ਗਿਆ, ਕੋਈ ਬਲਾਈਂਡ ਹੋ ਗਿਆ, ਜ਼ਿੰਦਗੀ ਨਰਕ ਵਰਗੀ ਬਤੀਤ ਕਰਦਾ। ਤੇ ਜਿੱਦਾਂ ਟੈਨੀ ਭਾਜੀ ਹੁਣੀ, ਸਹੋਤਾ ਸਾਹਿਬ ਆਪਣੇ ਫਰਜ਼ ਨਿਭਾ ਰਹੇ ਨੇ ਉਸ ਦੇਸ਼ ਦੀ ਧਰਤੀ ਤੇ ਰਹਿੰਦੇ ਹੋਏ ਵੀ, ਉੱਥੇ ਜਿਉਂ ਇਹ ਗਏ ਨੇ ਚਾਲੀ ਪੰਜਾਹ ਸਾਲ ਹੋ ਗਏ ਸਹੋਤਾ ਸਾਹਿਬ,
ਹਾਂਜੀ ਹਾਂਜੀ, ਛਿਆਸੀ ਗਿਆ ਸੀ ਤੀਹ ਜੂਨ, ਸੈਂਤੀ ਸਾਲ।
ਤੀਹ ਜੂਨ ਛਿਆਸੀ, ਸੈਂਤੀ ਸਾਲ ਹੋ ਗਏ ਉੱਥੇ, ਪਰ ਅੱਜ ਵੀ ਇਸ ਧਰਤੀ ਨਾਲ, ਇਸ ਮਿੱਟੀ ਨਾਲ ਜੁੜੇ ਹੋਏ ਨੇ। ਇੱਦਾਂ ਹੀ ਦੀਪਕ ਜੀ ਨਾਲ ਗੱਲ ਕਰਦੇ ਸੀ, ਵੈਸੇ ਬੇਸਿਕ ਜਲੰਧਰ ਤੋਂ ਰਹਿਣ ਵਾਲੇ ਨੇ, ਪਰ ਚਾਹੇ ਬੰਬੇ ਰਹਿੰਦੇ ਨੇ, ਪਰ ਅੱਜ ਵੀ ਆਪਣੀ ਮਿੱਟੀ ਨਾਲ ਜੁੜ ਕੇ ਜਿੰਨੀ ਕੁ ਜ਼ਰੂਰਤ ਆਪਣੇ ਮੁਤਾਬਕ ਕਰ ਸਕਦੇ ਨੇ, ਕਰਦੇ ਨੇ।
ਸਾਨੂੰ ਸਾਰਿਆਂ ਨੂੰ ਇਹ ਫਰਜ਼ ਨਿਭਾਉਣਾ ਚਾਹੀਦਾ ਤੇ ਅਸੀਂ ਅਰਦਾਸ ਕਰਦੇ ਹਾਂ ਇੱਕ ਦਿਨ ਸਾਡੇ ਸੁਪਨਿਆਂ ਦੇ ਘਰ ਦੀ ਜਿਹੜੀ ਇਹ ਬਿਲਡਿੰਗ ਬਣ ਰਹੀ ਹੈ, ਇਸ ਐਡੀ ਲੰਬੀ ਉੱਚੀ, ਇੰਨੇ ਲੋੜਵੰਦਾਂ ਨੂੰ ਕਾਲ ਆ ਰਹੀ ਹੈ ਵੀ ਇੱਥੋਂ ਪਿਆ, ਉੱਥੋਂ ਲੈ ਜਾਓ, ਇੱਥੇ ਪਿਆ, ਇੱਥੇ ਪਿਆ, ਇਹ ਬੰਦ ਹੋ ਜਾਵੇ। ਅਸੀਂ ਆਪਣਾ ਆਪਣਾ ਫਰਜ਼ ਨਿਭਾਉਣ ਲੱਗ ਜਾਈਏ। ਸਾਡੇ ਜਿੱਦਾਂ ਵੱਡ ਵਡੇਰਿਆਂ ਵਰਗੇ ਅਸੀਂ ਆਪ ਬਣ ਜਾਈਏ। ਸਾਡੇ ਦਾਦੇ ਪੜਦਾਦੇ ਆਪਣੇ ਆਪ 'ਚ ਇੱਕ ਐਨ ਜੀ ਓ ਸੀ, ਗਰੀਬ ਤੇ ਗਊ ਦੀ ਰੱਖਿਆ ਲਈ ਜਾਨਾਂ ਦੇ ਵੀ ਦਿੰਦੇ ਸੀ, ਜਾਨਾਂ ਲੈ ਵੀ ਲੈਂਦੇ ਸੀ ਉਹ। ਪਰ ਅੱਜ ਜਾਨਾਂ ਬਚਾਉਣ ਦੀ ਲੋੜ ਆ। ਜੇ ਅਸੀਂ ਫਰਜ਼ ਨਿਭਾਈਏ ਤਾਂ ਆਪਾਂ ਬਹੁਤ ਵੱਡੀ ਗਿਣਤੀ 'ਚ ਲੋਕਾਂ ਦੀ ਮਦਦ ਕਰ ਸਕਦੇ ਹਾਂ। ਮੇਰੀ ਇਹ ਬੇਨਤੀ ਸਾਡੀ ਜ਼ਰੂਰ ਕਬੂਲ ਕਰਿਓ। ਏਕਉਂਕਾਰ ਫਾਊਂਡੇਸਨ ਦੇ ਜਿਹੜੇ ਫਾਊਂਡਰ ਮੈਂਬਰ ਸਾਡੇ ਕੋਲ ਪਹੁੰਚੇ ਨੇ ਰੈਣੀ ਸਾਹਿਬ, ਇਹਨਾਂ ਦਾ ਵੀ ਬਹੁਤ ਸ਼ੁਕਰੀਆ। ਦੀਪਕ ਰਾਜਾ ਜੀ ਦਾ ਬਹੁਤ ਸ਼ੁਕਰੀਆ ਜਿਹੜੇ ਸਾਡੇ ਕੋਲ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ। Thank you ਜੀ ਦੀਪਕ, ਬਹੁਤ ਬਹੁਤ ਧੰਨਵਾਦ ਬਾਈ।
ਓਕੇ ਸਰ, thank you ਤੁਹਾਡਾ ਜੀ।
Thank you, thank you, ਸ਼ੁਕਰੀਆ।
ਹਾਂਜੀ ਹਾਂਜੀ।